ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਭਾਈ ਕੇ ਲੱਧੂ ਵੀ ਨੇੜੇ ਹੀ ਲੱਗਦਾ ਇਸ ਪਿੰਡ ਨੂੰ। ਮੱਖੀਆਂ ਕਲਸੀਆਂ ਤੇ ਅਲਗੋਂ ਕੋਠੀ ਦੇ ਵਿੱਚ ਵਿਚਾਲੇ ਆ ਜਿਹੜਾ ਕਲਸੀਆਂ ਪਿੰਡ, ਠੀਕ ਆ ਜੀ। ਬਾਈ ਗੁਰਵਿੰਦਰ ਹੋਣਾ ਦੇ ਫਾਰਮ ਤੇ ਪਹੁੰਚ ਚੁੱਕੇ ਆ। ਤਿੰਨ ਵਹਿੜਾਂ ਲੈ ਕੇ ਆਇਆ, ਸਾਹੀਵਾਲ, ਜਰਸੀ ਤੇ HF ਨਸਲ, ਨਾਲ ਇੱਕ ਮੱਝ ਲੈ ਕੇ ਆਇਆ ਝੋਟੀ। ਜਿਹੜੀ ਮੱਝ ਹੈ ਝੋਟੀ ਉਹ ਅਖੀਰ ਤੇ ਆਪਾਂ ਵਿਖਾਵਾਂਗੇ, ਸਾਰੀ ਡਿਟੇਲ ਲੈ ਕੇ ਦਵਾਂਗੇ। ਐਂਡ ਤੱਕ ਮੇਰੇ ਵੀਰ ਭੈਣ ਭਰਾ ਜੁੜੇ ਰਹੋ, ਆਪਣੀ ਨਰਖ ਤੇ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਪੈਸੇ ਲਾਉਣੇ ਆ। ਤੇ ਵਧੇਰੇ ਜਾਣਕਾਰੀ ਆਪਣੇ ਵੀਰ ਹੁਣਾਂ ਤੋਂ ਲੈ ਕੇ ਕਰਦੇ ਆ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਹਾਂਜੀ, ਚੜ੍ਹਦੀ ਕਲਾ ਸੰਧੂ ਸਾਹਿਬ।
ਹੋਰ ਸੁਣਾਓ?
ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਹੈ। ਅੱਜ ਕਿੰਨੇ ਪਸ਼ੂ ਲੈਣ ਦੇ ਆ?
ਆਪਣੇ ਕੋਲ ਚਾਰ ਪਸ਼ੂ ਆ ਸੰਧੂ ਸਾਹਿਬ, ਤਿੰਨ ਆਪਣੇ ਕੋਲ ਗਾਵਾਂ ਦੂਜੇ ਪਾਸੇ ਆ।
ਤੇ ਝੋਟੀ ਉਧਰ ਬੱਝੀ ਠੀਕ ਆ।
ਹਾਂਜੀ।
ਕਨੈਕਟ ਨੰਬਰ ਤੇ ਐਡਰੈਸ ਨੋਟ ਕਰਾਈਏ।
ਪਿੰਡ ਆਪਣਾ ਜੀ ਕਲਸੀਆਂ ਕਲਾਂ।
ਹਾਂ।
ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਜੀ।
ਠੀਕ ਆ ਜੀ। Mobile number?
7508210585।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਤੇ ਆ ਜਰਸੀ ਤੋਂ ਕਰੀਏ ਸ਼ੁਰੂਆਤ।
ਹਾਂਜੀ, ਜਰਸੀ ਤੋਂ ਕਰ ਲਓ ਜੀ।
ਵਾਹ ਜੀ ਵਾਹ, ਪੀਸ ਬੜਾ ਕੋਕਾ ਕੱਢ ਮਾਰਿਆ ਜੀ, ਹੈਂ, ਪਿਓਰ।
ਹਾਂਜੀ ਸੰਧੂ ਸਾਹਿਬ, ਅਜੇ ਘੱਟੋ ਘੱਟ 10 ਦਿਨ ਲੈਂਦੀ ਜੀ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ, ਢਿੱਲ ਬੜੀ ਪਈ ਆ ਤੇ।
ਢਿੱਲਾਂ ਢੁੱਲਾਂ ਵੇਖੋ, ਇਧਰ ਚੈੱਕ ਕਰੋ ਢਿੱਲਾਂ ਢੁੱਲਾਂ।
ਨਹੀਂ, ਵਾਕਿਆ ਹੀ।
ਅਜੇ ਕਰਮਾਂ ਵਾਲੀ ਪੂਰਾ ਬਣ ਕੇ।
ਇਹ ਤਾਂ ਗੈਂਸੀ ਬਗਾਨਿਆਂ ਕੋ ਬਣ ਜੂ ਦੇ।
ਹਾਂਜੀ ਹਾਂਜੀ।
ਵਾਹ, ਤੇ ਪਿਓਰ ਜਰਸੀ।
Pure jersey.
ਖੁੱਲ ਕੇ ਕਰਾਈਏ ਚੈੱਕ ਤੋਰਾ ਤਰਾ। ਲਓ ਜੀ, ਫੇਸ ਕੁਆਲਿਟੀ ਵੇਖ ਲਓ ਤੇ ਪੰਜਾਬ ਵਾਲੀ ਸੱਜਣੋ ਜਰਸੀ ਆ। ਦੁੱਧ ਦੀ ਕਿੰਨੀ ਕੁ ਮਾਰਕਿੰਗ ਦੱਸਿਆ ਨਾ, ਕਿੰਨੇ ਕੁ ਤੇ ਚੱਲੂਗੀ? ਲਓ।
ਇਹ ਭਾਜੀ ਉਹ ਦੂਜੇ ਸੂਏ ਸੰਧੂ ਸਾਹਿਬ ਨੇ ਪਹਿਲੇ ਸੂਏ ਚੋਇਆ ਜੀ, ਹੁਣ ਦੂਜੇ ਸੂਏ ਗਾਂ ਗੱਭਣ ਆ ਤੇ ਪਹਿਲੇ ਸੂਏ ਨੇ 17-18 ਲੀਟਰ ਦੁੱਧ ਭਰਿਆ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ।
ਦੂਜੇ ਸੂਏ ਗਾਂ ਹੁਣ ਗੱਭਣ ਜੀ।
ਵਾਹ ਜੀ ਵਾਹ। ਪਾਸੇ ਕਰ ਲਾ ਬੱਚੇ ਨੂੰ।
ਪਰਾਂ ਜਾ ਪੁੱਤ।
ਵਾਹ ਜੀ ਵਾਹ। ਲਾਇਓ ਲਾਇਓ ਮਾੜਿਆ, ਲਾਇਓ, ਮੋੜ ਲਿਓ ਇੱਕ ਮਿੰਟ। ਲਓ ਜੀ, ਕਰੋ ਤੋਰਾ ਤਾਰਾ ਚੈੱਕ ਤੇ ਫੇਸ ਕੁਆਲਿਟੀ ਵੇਖੋ ਕਿੱਡੀ ਸੁੰਦਰ ਲੱਗੀ ਵੱਛੀ ਨੂੰ। ਵਾਹ ਜੀ ਵਾਹ, ਨੱਚ ਨੱਚ ਕੇ ਵਿਖਾਉਂਦੀ ਆ, ਠੀਕ ਆ ਜੀ। ਵਾਹ ਜੀ, ਤੋਰਾ ਤਾਰਾ ਚੰਗਾ ਸੱਜਣੋ, ਠੀਕ ਆ।
ਇਹ ਇੱਕ ਚੈੱਕ ਕਰਾਓ ਸੰਧੂ ਸਾਹਿਬ।
ਵਾਹ ਜੀ ਵਾਹ, ਫੇਸ ਤੇ ਮੈਂ ਨਾ ਕਿਆ ਬਾਤਾਂ।
ਬੂਥੀ ਵੇਖੋ।
ਨਿੱਕੀ ਫੇਸ ਕੁਆਲਿਟੀ, ਬਿਲਕੁਲ ਨਿੱਕਾ ਗੋਲ ਕੰਨ। ਹਾਂ, ਪੰਜਾਬ ਬੋਦੀ ਵਾਲੀ ਆ ਗਿਆ ਨਾ।
ਛੋਟਾ ਕੰਨ ਵੇਖੋ। ਬਰੀਡ ਬੋਦੀ ਵਾਲੀ।
ਨਹੀਂ ਪਿਓਰ ਬੰਦ ਗਈ, ਸੋਹਣੀ ਆ ਵੱਛੀ। ਵੇਖੋ ਕਹਿੰਦੇ ਕਰਮਾਂ ਦੇ ਘਰ ਜਾਂਦੀ ਆ। ਲਓ ਜੀ, ਢਿੱਲ ਢੁਲੀ ਬੜੀ ਆ। ਕਹਿੰਦੇ ਘਰ ਦਾ ਸੰਜੋਗ ਲਿਖਿਆ, ਦਾਣਾ ਪਾਣੀ ਕਰਮਾਂ ਵਾਲੀ ਦਾ। ਤੇ ਕਿੰਨੇ ਦੀ ਦੇ ਦਈਏ?
ਮੁੱਲ ਦਾ ਸੰਧੂ ਸਾਹਿਬ ਇਹੋ ਜਿਹੀਆਂ ਤੁਹਾਨੂੰ ਪਤਾ, ਭਾਵੇਂ 65 ਕਰਾ ਲਓ, ਭਾਵੇਂ 70 ਕਰਾ ਲਓ।
ਹਾਂ।
ਹਾਂ ਨਾ 60,000 ਦੀ ਦੇ ਦਾਂਗੇ।
ਨਹੀਂ, ਜਾਇਜ਼ ਕਰਦੇ ਹੋਰ।
ਚੱਲ ਦੋ ਛੱਡ ਦਿਓ।
ਪੰਜ ਹੀ ਜਾਣ।
ਮੈਂ ਤਾਂ ਨਾ ਬਹੁਤ।
ਜਾਣ ਦੇ।
ਚੱਲ 55,000 ਦੀ ਆਣਾ।
55 ਦੀ?
ਹਾਂਜੀ।
ਇਹ ਤੋਂ ਥੱਲੇ ਨਹੀਂ ਹੁੰਦੀ?
ਨਹੀਂ, ਇਹਦੋਂ ਥੱਲੇ ਨਹੀਂ, ਫਿਰ ਆਪਾਂ ਨੂੰ ਤੁਹਾਨੂੰ ਪਤਾ ਹੀ ਆ ਵੀ।
ਅੱਛਾ ਜੀ।
ਹਾਂਜੀ।
ਵੇਖ ਲਓ, ਜੇ ਤਾਂ ਹੁੰਦਾ ਤੇ ਕਰ ਦੋ।
ਹਾਂਜੀ।
ਜੇ ਹੁੰਦਾ ਤੇ ਹੋਰ ਕਰ ਦੋ, ਚਲੋ। 2000 ਦਾ ਹੋਰ ਕਰ ਦੋ।
ਹੈਂ?
ਦੋ ਦਾ ਹੋਰ ਕਰ ਦੋ।
ਚੱਲ 1000 ਦਾ ਕਰ।
ਦੋ ਨਾਲ ਹੀ ਜਾਣ ਦੇ, 53 ਦੀ ਜਾਣ ਦੇ। ਮਾਰ ਦੇ ਥਾਪੀ। ਵਾਹ ਜੀ ਵਾਹ, 53,000 ਦੀ ਸੱਜਣੋ ਜਰਸੀ ਪੰਜਾਬ ਵਾਲੀ। ਤੇ ਇੱਧਰ ਜਰਸੀ ਆ ਗਈ, ਇਹ ਵੀ ਕਾਲੀ ਚ ਪੈਂਦੀ ਆ।
ਕਾਲੀ ਜਰਸੀ ਆ ਜੀ ਇਹ ਵੀ।
ਹਾਂ ਵਾਹ ਜੀ, ਥਣ ਗੁਲਾਬੀ, ਹਨਾ?
ਥਣ ਗੁਲਾਬੀ।
ਵਾਹ ਜੀ, ਥਣ ਵੇਖੋ ਕਿੱਡਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਥਣ ਵਿਖਾਓ ਇੱਧਰੋਂ ਪਿੱਛੋਂ।
ਸਮਾਂ ਕਿੰਨਾ ਕੁ ਲੈ ਜੂ?
ਸਮਾਂ ਇਹ ਸੰਧੂ ਸਾਹਿਬ ਹਫ਼ਤਾ ਲੈ ਜਾਊ ਇਹ ਵੀ।
ਵਾਹ ਜੀ। ਠੀਕ ਆ, ਖੁੱਲ ਗਏ। ਬੋਦੀ ਵਾਲੀ ਵੱਛੀ ਆ, ਇਹ ਕਿੰਨਵਾਂ ਸੂਆ ਆ ਗਈ?
ਇਹ ਵੀ ਦੂਜਾ ਸੂਆ ਜੀ।
ਅੱਛਾ ਜੀ, ਓਕੇ ਰਿਪੋਰਟਾਂ ਹੈ ਪੂਰੀਆਂ, ਗੁਲਾਬੀ ਥਣਾਂ ਵਾਲੀ। ਤੋਰਾ ਤਾਰਾ ਇਹਦਾ ਵੀ ਬਹੁਤ ਸੋਹਣਾ ਲੱਗਾ। ਲੈ ਆਈਏ, ਮੋੜ ਲਈਏ, ਘੁਮਾ ਲਈਏ। ਬੋਦੀ ਵਾਲੀ ਹਨਾ, ਪਿਓਰ। ਦੂਜਾ ਸੂਆ। ਥਣ ਬੜਾ ਸੋਹਣਾ ਲੱਗਾ ਹਨਾ।
ਥਣ ਮੁੱਠੀ ਆ, ਥਣ ਵੇਖੋ ਗੁਲਾਬੀ।
ਬਲੈਕ ਤੇ ਉਹ ਗੁਲਾਬੀ ਰੰਗ ਦੇ ਥਣ ਆ ਗਏ ਸੱਜਣੋ, ਬਾਹਲੀ ਸੋਹਣੀ ਲੱਗਦੀ ਹਨਾ। ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਹਾਂਜੀ।
ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦੀ ਭਾਵੇਂ ਜਿਸ ਹਿਸਾਬ ਨਾਲ ਕੱਦ ਕਾਠ ਤੇ ਜਿਸ ਹਿਸਾਬ ਨਾਲ ਵਹਿੜ ਦੇ ਵਿੱਚ ਆ ਵੇਖੋ।
ਢਿੱਲ ਢੁੱਲ ਵੀ ਚੰਗੀ ਆ।
ਢੁੱਲ ਆ।
ਹਾਂ।
ਤੇ ਮੁੱਲ ਦਾ ਭਾਵੇਂ 75 ਕਰੀ ਜਾਓ, ਭਾਵੇਂ 80 ਕਰੀ ਜਾਓ।
ਅੱਛਾ ਜੀ।
ਅੱਜ ਮੁੱਲ 70,000।
ਅੱਛਾ ਜੀ।
ਹਾਂਜੀ।
ਦੇ ਕਿੰਨੇ ਦਈਏ?
68 ਦੀ ਦੇ ਦਈਏ ਸੰਧੂ ਸਾਹਿਬ ਆਣ।
ਹੋਰ ਕਰੀਏ ਮਾਣ, ਖੁੱਲ੍ਹਾ ਕਰੀਏ।
ਖੁੱਲ੍ਹਾ ਨਹੀਂ ਕਰੀਏ, ਖੁੱਲ੍ਹਾ ਇਹ ਚ ਗੁੰਜਾਇਸ਼ ਨਹੀਂ ਜੇ ਖੁੱਲ੍ਹੇ ਵਾਲੀ।
ਅੱਛਾ।
ਹਾਂਜੀ।
ਕਰ ਦਈਏ, ਖੁੱਲ੍ਹਾ ਕਰ ਦਈਏ।
ਚੱਲ ਹਾਂ ਨਾ ਯਾਰ, 67,000 ਦੀ ਜਾਣ ਦਿਓ ਤੁਹਾਡੇ ਕਹਿਣ ਤੇ ਉਹ ਵੀ ਹੁਣ ਤੁਸੀਂ।
67 ਦੀ?
ਹਾਂਜੀ।
ਤਿੰਨ ਹੀ ਛੱਡਣਾ?
ਹਾਂਜੀ।
ਨਹੀਂ, ਹੋਰ ਛੱਡੀਏ।
ਮੁੜ ਕੇ ਆਪ ਨੂੰ ਤੁਹਾਨੂੰ ਪਤਾ ਖਰਚੇ ਬੜੇ ਪੈਂਦੇ ਜੇ, ਬਚਦਾ ਬਚਾਉਂਦਾ ਕੋਈ ਨਹੀਂ। ਵਿਖਾਓ ਇੱਕ ਵਾਰ।
ਕਿੰਨਾ ਦੁੱਧ ਚਵਾ ਜੂ ਤੁਹਾਡੇ ਅੜੀਏ ਨਾਲ?
ਘਰ ਵਾਲੇ ਮੁਕਾ ਪੈਣ ਦੇ ਮੁਤਾਬਕ ਹਾਂ 20 ਲੀਟਰ ਦੁੱਧ ਨੇ ਚਵਾਇਆ।
ਅੱਛਾ ਜੀ।
ਹਾਂਜੀ।
ਅੱਛਾ।
ਪਰ ਚੋਣਾ ਵੀ ਚਾਹੀਦਾ ਵੇਖੋ।
ਥਣ ਬੜਾ ਸੋਹਣਾ ਹਾਂ।
ਥਣ ਵੇਖੋ ਤੇ।
ਚੱਲ ਦੱਸੀਏ, ਐਂਡ ਕਰ ਦਈਏ। ਐਂਡ ਕਰੀਏ, ਕਿੰਨੇ ਦਈਏ?
ਮੈਂ ਤਾਂ ਰਹਿਣ ਦੋ, 67 ਦੀ ਜਾਣ।
ਨਹੀਂ, ਹੋਰ ਕਰੀਏ।
ਹਾਂ ਨਾ ਹੀ ਫਿਰ, ਜਿਹਦੇ ਵਿੱਚ ਛੋਟ ਛੱਪਾ ਹੀ ਹੋਊਗਾ।
ਵਾਹ ਜੀ।
ਉਹਦੇ ਵਿੱਚ 100 ਰੁਪਈਆ ਛੋਟ ਹੀ ਹੋਣੀ ਜੀ।
ਠੀਕ ਹੈ ਜੀ।
66,000 ਰੁਪਈਏ ਦੀ ਆਣਾ ਜੀ।
65 ਦੀ ਕਰ ਦੇ ਯਾਰ, ਪੰਜ ਹੀ ਜਾਣ। ਜਾਣ ਦੇ ਪੰਜ ਨਾ।
ਹਿਸਾਬ ਲਾ, ਆਪਾਂ ਨੂੰ ਲਾਉਣਾ, ਆਪਾਂ ਵੀ ਤੁਹਾਨੂੰ ਪਤਾ।
ਨਹੀਂ, ਵੱਛੀ ਸੋਹਣੀ ਆ, ਚੱਲ ਜਾਣ ਦੇ, ਯਾਦ ਕਰਦੇ, ਪਿਆਰ ਕਰਦੇ, ਭੈਣ ਭਰਾ ਜੁੜੇ ਆ, ਮਾਣ ਕਰੀਏ।
ਇਹਦੇ ਵਿੱਚੋਂ ਬਸ ਸੰਧੂ ਸਾਹਿਬ ਛੋਟ ਛੱਪਾ ਹੀ ਹੋਣਾ ਜੇ 100 ਰੁਪਈਆ। ਹੋਰ ਤੁਹਾਨੂੰ ਪਤਾ ਵੀ ਹੋਣਾ ਆਪਾਂ।
ਠੀਕ ਆ। ਆਹ ਕਿੰਨਵਾਂ ਸੂਆ ਆ ਗਈ?
ਇਹ ਤੀਜਾ ਸੂਆ ਜੀ।
ਠੀਕ, ਇਹ ਵੀ ਤਿਆਰੀ ਤੇ ਆ?
ਹਾਂਜੀ, ਇਹ ਆਪਣੇ ਘਰ ਦੀ ਆ।
ਅੱਛਾ।
ਹਾਂਜੀ, ਇਹਦੀ ਇੱਕ ਵਹਿੜ ਉਹ ਬੱਝੀ ਜੇ ਪਹਿਲਣ। ਅੱਛਾ। ਤੇ ਦੂਜੇ ਸੂਏ ਥੱਲੇ ਵੱਛਾ ਸੀ। ਤੇ ਤੀਜਾ ਸੂਆ ਹੁਣ ਗੱਭਣ ਜੇ ਗਾ।
ਇਹ ਕਿੰਨਾ ਕੁ ਦੁੱਧ ਚੋਇਆ?
ਇਹ ਥੱਲੇ ਸੰਧੂ ਸਾਹਿਬ 22-23 ਲੀਟਰ ਆਪਾਂ ਦੁੱਧ ਚੋਂਦੇ ਰਹੇ।
ਅੱਛਾ ਜੀ।
ਜਿਹੜਾ ਆਪਣੇ ਘਰ ਦੀ ਆ, ਇਹ ਤਾਂ ਆਪਾਂ ਕਹਿ ਸਕਦੇ।
ਠੀਕ ਹੈ।
ਹਾਂਜੀ।
ਵਾਹ ਜੀ, ਥਣ ਇਹਦਾ ਵੀ ਵੇਖੋ ਕਿੱਡਾ ਸੋਹਣਾ ਲੱਗਾ ਹੋਣਾ।
ਲਓ ਜੀ, ਇਹ ਵੀ ਸੋਹਣੀ ਹੈ ਵੈੜ, ਤੀਜਾ ਸੂਆ ਜੇ, HF ਨਸਲ ਦੀ।
ਆ ਜਾ, ਆ ਤੁਰ ਪੋ।
ਢਿੱਲ ਢੁੱਲ ਇਹਦੀ ਬੜੀ ਪਈ ਹੈ ਜੀ।
ਬਹੁਤ ਸੰਧੂ ਸਾਹਿਬ, ਬਣੂਗੀ ਬਹੁਤ ਇਹ ਵੀ।
ਮੋੜ ਲਿਆਓ ਕੋਨੇ। ਲਓ ਜੀ। ਇਹਦੀ ਕੀਮਤ ਕਿੰਨੀ ਕਰ ਦਈਏ?
ਇਹ ਸੰਧੂ ਸਾਹਿਬ ਵੇਖ ਲਓ, ਹਿਸਾਬ ਦੇ ਨਾਲ ਤਾਂ ਭਾਵੇਂ ਮੁੱਲ ਭਾਵੇਂ 60 ਕਰ ਲਓ, ਭਾਵੇਂ 65 ਕਰ ਲਓ, ਤਦ ਵੀ ਵਿਕਦੀ ਆ।
ਹਾਂਜੀ।
ਅੱਜ ਆਪਾਂ ਮੁੱਲ ਕਰਨਾ 55,000 ਰੁਪਈਆ ਦਾ।
ਅੱਛਾ।
ਹਾਂਜੀ।
ਤੇ 50 ਦੀ ਕਰ ਦਈਏ?
ਹਾਂ ਨਾ, 50,000 ਦੀ ਦੇ ਦਾਂ।
ਅੱਛਾ।
ਹਾਂਜੀ।
ਵੇਖ ਲਓ, ਹੋਰ ਹੁੰਦਾ ਤੇ ਚੱਲ, ਇਹ ਕਿਹੜਾ ਲਿਆਂਦੀ ਆਪਾਂ।
<laughs> ਉਹ ਤਾਂ ਹੈਗਾ ਹੀ ਆ।
ਦੋ ਹੋਰ ਕਰ ਦਈਏ।
ਹੈਂ?
ਦੋ ਕਰ ਦਈਏ, 48 ਦੀ ਦੇ ਦਈਏ।
ਹਜ਼ਾਰ ਕਰ ਦਈਏ।
ਦੋ ਨਾ ਹੀ ਜਾਣ ਦੇ, ਮਾਰ ਦੇ।
ਚੱਲ ਯਾਰ ਦੇ ਦੋ ਜਾਈ।
ਠੀਕ।
ਪਰ ਜਿਹੜਾ ਕਰਮਾਂ ਲੈ ਜੂ, ਯਾਦ ਹੀ ਕਰੂਗਾ, ਜਿਹੜਾ ਭੈਣ ਭਰਾ ਖੜੂਗਾ ਨਾ।
ਹਾਂ, ਬੜੀ ਢਿੱਲ ਚੰਗੀ, ਹਾਂ, ਢਿੱਲ ਪੂਰੀ।
ਢਿੱਲਾਂ ਢੁੱਲਾਂ ਕਰਮਾਂ ਵਾਲੀ ਪੂਰੀ ਬਣਦੀ ਆ।
ਇਹ ਤੇ ਦੂਜੀ ਉਧਰ ਮਹਿੰ ਵਿਖਾਈਏ। ਲਓ ਜੀ ਸੱਜਣੋ, ਆਹ ਤਿੰਨਾਂ ਦੀ ਡਿਟੇਲ ਲੈਤੀ ਆ ਤੇ ਚੌਥੀ ਮਹਿੰ ਦੀ ਤੁਹਾਨੂੰ ਕਰਾਉਣੇ ਆ।
ਹਾਂਜੀ।
ਲਓ ਜੀ ਸੱਜਣੋ, ਮੱਝ ਵੀ ਆ ਗਈ ਚੌਥੇ ਨੰਬਰ ਤੇ ਬਾਈ ਗੁਰਵਿੰਦਰ ਸਿੰਘ ਦੇ ਫਾਰਮ ਤੇ, ਠੀਕ ਹੈ ਜੀ। ਤੇ ਝੋਟੀ ਸੋਹਣੀ ਆ, ਦੂਜਾ ਸੂਆ ਦੱਸ ਰਹੇ ਆ। ਤੇ ਬਾਈ ਕਿੰਨਾ ਪੱਕਾ ਦੁੱਧ ਹੋਊਗਾ?
10 ਲੀਟਰ ਸੰਧੂ ਸਾਹਿਬ।
ਪੱਕਾ?
ਪੱਕਾ 10 ਲੀਟਰ।
ਚੋਣ ਓਕੇ ਨਾ?
ਚੋਣ ਚਾਣ ਇੱਕ ਨੰਬਰ ਦੀ।
ਵਾਹ ਜੀ ਵਾਹ, ਥਣ ਬੜਾ ਸੋਹਣਾ ਲੱਗਾ ਕੰਮ ਦਾ, ਹਨਾ?
ਕੋਈ ਨਾੜ ਗੰਢ ਨਹੀਂ।
ਅੱਛਾ ਜੀ।
ਹਾਂਜੀ।
ਚੋਣ
ਚੋਣ ਮੈਂ ਨਾ ਇੱਕ ਨੰਬਰ ਤੇ।
ਖੁੱਲ੍ਹ ਕੇ ਤੋਰਾ ਤਾਰਾ ਕਰਾ ਦਈਏ ਚੈੱਕ ਭੈਣ ਭਰਾਵਾਂ ਨੂੰ। ਲਓ ਜੀ, 10 ਕਿਲੋ ਪੱਕਾ ਦੁੱਧ ਆ ਤੇ ਮਗਰ ਮੇਲ ਕਾਫ ਬੱਚਾ ਕੱਟਾ ਆ ਗਿਆ, ਠੀਕ ਆ। ਕੱਟਾ ਕੋਈ 20 ਦਿਨਾਂ ਮਹੀਨੇ ਦਾ ਤੇ ਹੈਗਾ ਹੀ ਜਾਪਦਾ, ਠੀਕ ਆ। ਸਿੰਗ ਮੂੰਹ ਦੀ ਕੁਆਲਿਟੀ ਸੋਹਣੀ, ਅੱਗੇ ਲੰਮੀ ਤੋਰੋ। ਠੀਕ ਹੈ ਜੀ, ਥੋੜ੍ਹਾ ਜਿਹਾ ਮੈਨੂੰ ਜ਼ਿਆਦਾ ਮੋਹਰੀ ਦਾ ਕਰਦੀ ਆ।
ਮੋਹਰੀ ਦਾ ਕਰਦੀ ਥੋੜ੍ਹਾ ਜਿਹਾ।
ਠੀਕ ਆ, ਸੰਗਲ ਸੁੰਗਲ ਪਾ ਲਓ ਫਿਰ, ਨਹੀਂ ਤੇ ਤੋਰ ਦੋ ਕੋਈ ਨਹੀਂ, ਵੈਸੇ ਤੋਰਦੀ ਵਧੀਆ। ਲਓ ਜੀ।
ਫਲ ਦਾ ਕਰਦੀ ਆ ਨਾ, ਫਲ ਦਾ ਕਰਕੇ ਗਾਂਹ ਤੁਰਦੀ ਨਹੀਂ।
ਇੱਥੋਂ ਅੱਗੋਂ ਮੋੜ ਲਿਓ। ਚੋਣ ਓਕੇ ਬਿਲਕੁਲ, ਧਾਰ 10 ਕਿਲੋ ਪੱਕਾ ਨੈਟ ਹੋਊ, ਲੈ ਆਓ, ਮੋੜ ਲਿਆਓ। ਲਓ ਜੀ, ਫੇਸ ਕੁਆਲਿਟੀ ਸੋਹਣੀ ਹੈ, ਸਿੰਗ ਮੂੰਹ ਦੀ ਬਣਤਰ ਤੁਸੀਂ ਦੇਖ ਸਕਦੇ ਜੀ, ਠੀਕ ਹੈ ਜੀ। ਲਓ ਜੀ, ਲੈ ਜਾਓ, ਲੈ ਜਾਓ, ਲੈ ਜਾਓ। ਬੱਚੇ ਦਾ ਕਰਦੀ ਕੱਲੀ, ਦੂਜਾ ਮਾਲ ਅੰਦਰ ਆ ਤੇ ਕੱਲੀ ਬਾਹਰ ਕਰਕੇ ਥੋੜ੍ਹਾ ਅੰਦਰ ਹਨੇਰਾ ਤੇ ਫਿਰ ਬੱਚੇ ਦਾ ਤੁਹਾਨੂੰ ਪਤਾ ਹੀ ਆ, ਡੰਗਰ ਪਸ਼ੂ ਕਰਦਾ। ਕਿੰਨੇ ਦੀ ਦੇ ਦਈਏ ਹਾਂ ਨਾ ਬਾਈ ਗੁਰਵਿੰਦਰ, ਦੱਸ।
ਮੁੱਲ ਤਾਂ ਕਰਦੇ ਆ ਇਸ ਦਾ 95,000 ਰੁਪਈਆ।
ਅੱਛਾ ਜੀ।
ਹਾਂਜੀ।
ਦੇ ਕਿੰਨੇ ਦਈਏ?
90 ਹੀ ਦੇ ਦਈਏ ਹੁਣ।
ਨਾਲ ਪਰ ਲਾ ਦਈਏ, ਉੱਡਦੀ ਜਾਵੇ ਯਾਰ। 2000 ਹੋਰ ਛੱਡ ਦੇ।
ਹਜ਼ਾਰ ਛੱਡ ਦਈਏ।
ਦੋ ਨਾ ਹੀ ਜਾਣ ਦੇ, ਮਾਰ ਦੇ ਥਾਪੀ, ਹੁਣ ਕੁਛ ਨਹੀਂ ਹੁੰਦਾ।
88,000 ਦੀ।
88 ਦੀ, ਹਾਂ।
ਇਹਦੇ ਵਿੱਚੋਂ ਠੀਕ ਆ। ਛੋਟ ਛੱਪਾ ਹੀ ਹੋਊ 100 ਰੁਪਈਆ।
ਸੱਜਣੋ, ਪਿੰਡ ਮੱਖੀਆਂ ਕਲਸੀਆਂ ਜਿਹੜੇ ਲਾਗੇ, ਠੀਕ ਆ ਜੀ, ਕੋਈ ਭੈਣ ਭਰਾ ਨੋਟ ਕਰ ਲਿਆ ਕਰੋ। ਅਲਗੋਂ ਕੋਠੀ ਤੇ ਭਾਈ ਕੇ ਲੱਧੂ ਸਾਰੇ ਪਿੰਡ ਨੇੜੇ ਨੇੜੇ ਆ। ਇਹ ਕਲਸੀਆਂ ਕਲਾਂ ਪਿੰਡ ਆ, ਬਾਈ ਗੁਰਵਿੰਦਰ ਹੋਣਾਂ ਦੇ ਫਾਰਮ ਤੇ ਖੜ੍ਹੀ ਆ। ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ। ਦੂਜੀਆਂ ਵਹਿੜਾਂ ਵੀ ਚੰਗੀਆਂ, ਠੀਕ ਆ ਜੀ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।